ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਚੈਨਲ ਰੀਤ ਕੌਰ ਤੇ। ਤੇ ਜੀ ਅੱਜ ਆਪਾਂ ਲੈ ਕੇ ਆਏ ਆ, ਆਪਣੇ ਕੋਲੇ ਥੋੜੇ ਜਿਹੇ ਪਿਛਲੀ ਗਰਮੀ ਦੇ ਸੂਟ ਪਏ ਸੀਗੇ ਤੇ ਕੁਛ ਤਾਂ ਅੱਜ ਆਪਾਂ ਦੇਤੇ ਰੇਟ ਘੱਟ ਕਰਕੇ, ਸਵੇਰੇ ਹੀ ਲੈ ਗਿਆ ਕੋਈ, ਤੇ ਆਪਣੇ ਕੋਲੇ ਬਸ ਤਿੰਨ ਕੁ ਸੂਟ ਰਹਿ ਗਏ। ਪਿਛਲੀ ਗਰਮੀ ਤਾਂ ਜੀ ਆਪਾਂ ਉਹ ਵੇਚੇ 350-300 ਦੇ, ਤੇ ਹੁਣ ਆਪਾਂ ਉਹ 250 'ਚ ਹੀ ਦੇ ਦੇਣਾ ਸੂਟ। ਤੇ ਸੋਹਣੇ ਕਲਰ ਆ, ਲੀਚੀ ਵਿੱਚ ਹੀ ਕੱਪੜਾ ਵਧੀਆ, ਕੋਈ ਸ਼ਿਕਾਇਤ ਵਾਲੀ ਗੱਲ ਨਹੀਂ। ਆ ਦੇਖੋ ਜੀ, ਨਿੱਕੀ ਬੂਟੀ ਆ, ਵਧੀਆ ਕੂਲਾ ਕੂਲਾ ਕੱਪੜਾ ਜੀ ਲੀਚੀ ਵਿੱਚ ਦਾ। ਤੇ ਆਹ ਇਹਦੇ ਵਿੱਚ ਇੱਕ ਅਲੱਗ ਤੋਂ ਡਿਜ਼ਾਈਨ ਹੈ, ਲਾਈਟ ਜੇ ਕਲਰ ਹੈ ਜੀ, ਇਹ ਫਿੱਕੇ ਜੇ। ਬਸ ਆਪਣੇ ਕੋਲ ਇਹ ਤਿੰਨ ਹੀ ਸੂਟ ਰਹਿ ਗਏ, ਤੇ ਤਿੰਨ ਕੁ ਸੂਟ ਰਹਿ ਗਏ ਜੀ ਇਹ ਆਪਣੇ ਕੋਲੇ। ਆ ਦੇਖੋ, ਇਹ 250-250 ਚ ਹੀ ਦੇਣੇ ਆ ਜੀ ਆਪਾਂ। ਤੇ ਇਹਨਾਂ 'ਚ ਕੋਈ ਪਸੰਦ ਹੋਵੇ, ਮੇਰੀ ਭੈਣ ਨੇ ਕਿਸੇ ਨੇ ਲੈਣਾ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖਿਓ ਤੇ ਆਪਦਾ ਆਰਡਰ ਬੁੱਕ ਕਰਵਾਇਓ। ਇਹ ਪਿਛਲੀ ਗਰਮੀ ਦੇ ਆਪਣੇ ਕੋਲੇ ਬਸ ਦੋ ਕੁ ਪਏ ਸੀਗੇ, ਚਲੋ ਆਪਾਂ ਰੇਟ ਘੱਟ ਕਰਕੇ ਆਪਾਂ ਦੇ ਦਿੰਨੇ ਆ, ਕਿਉਂਕਿ ਬਸ ਅੱਗੇ ਹੁਣ ਗਰਮੀ ਆਉਣ ਵਾਲੀ ਹੈ ਤੇ ਕਈ ਵਾਰੀ ਸੂਤੀ ਕੱਪੜੇ ਨੂੰ ਮਨ ਕਰਦਾ ਤਾਂ ਬਣਾ ਕੇ ਪਾਇਆ ਜਾਂਦਾ। ਤੇ ਜੀ ਹੁਣ ਆਪਣੇ ਕੋਲੇ ਆ ਗਏ ਪਲਾਜੋ ਸੂਟ, ਕੁੜੀਆਂ ਵਾਲੇ ਨਾਈਟ ਸੂਟ। ਹੁਣ ਕੁੜੀਆਂ ਨਾਈਟ ਸੂਟਾਂ ਦੀ ਮੰਗ ਕਰ ਰਹੀਆਂ। ਤੇ ਆਪਣੇ ਕੋਲ ਇੱਕ ਤਾਂ ਆਏ ਆ ਜੀ ਟੀ ਸ਼ਰਟਾਂ ਨਾਲ ਪਲਾਜੋ ਸੂਟ। ਆ ਦੇਖੋ ਐਵੇਂ ਦੇ, ਇਹਨਾਂ ਦੇ ਨਾਲ ਟੀ ਸ਼ਰਟ ਹੈ ਜੀ। ਆ ਦੇਖੋ, ਇਹਨਾਂ ਨਾਲ ਟੀ ਸ਼ਰਟ ਹੈ। ਇਹਦੇ ਵਿੱਚ ਬਹੁਤ ਕਲਰ ਆਏ ਆ, ਗੂੜੇ ਫਿੱਕੇ ਸਾਰੇ ਕਲਰ ਆਏ ਆ ਇਹਨਾਂ ਦੇ ਵਿੱਚ। ਤੇ ਇਹਦਾ ਪ੍ਰਾਈਜ਼ ਹੈ ਜੀ 250, ਇਹਨਾਂ ਦਾ ਪ੍ਰਾਈਜ਼ ਹੈ 250। ਤੇ ਹੁਣ ਆਪਣੇ ਕੋਲੇ ਆ ਗਏ ਕੱਲੇ ਪਲਾਜੋ। ਕੱਲੇ ਪਲਾਜੋ ਦੇ ਵਿੱਚ ਵੀ ਬਹੁਤ ਕਲਰ ਆਏ ਆ। ਆ ਦੇਖੋ ਜੀ, ਲਾਈਟ ਜਿਹਾ ਕਲਰ, ਕਿੰਨਾ ਸੋਹਣਾ ਕਲਰ ਹੈ ਤੇ ਕੱਪੜਾ ਬਹੁਤ ਵਧੀਆ ਜੀ, ਸਟੈਚੂ ਕੱਪੜਾ ਹੈ, ਪੂਰਾ ਵੱਧ ਹੈ। ਇਹਦੇ ਵਿੱਚ ਵੀ ਬਹੁਤ ਕਲਰ ਆਏ ਆ ਆਪਣੇ ਕੋਲੇ। ਆ ਦੇਖੋ ਜੀ, ਕਿੰਨਾ ਸੋਹਣਾ ਕਲਰ ਹੈ। ਇਹਦੇ ਵਿੱਚ ਵੀ ਬਹੁਤ ਕਲਰ ਆਏ ਆ ਜੀ, ਇਹਨਾਂ ਪਲਾਜੋ ਦੇ ਵਿੱਚ ਬਹੁਤ ਕਲਰ ਆਏ ਪਏ ਆਪਣੇ ਕੋਲੇ। ਆ ਦੇਖੋ ਜੀ, ਆ ਬਲੈਕ ਆ ਗਿਆ ਤੇ ਆ ਵੀ ਬਲੈਕ ਹੀ ਹੈ ਜੀ। ਆ ਦੇਖੋ, ਇਹਨਾਂ ਦਾ ਰੇਟ ਹੈ ਜੀ 100-100 ਰੁਪਈਆ। ਪਲਾਜੋ ਕੱਲਿਆਂ ਦਾ ਰੇਟ 100-100 ਰੁਪਈਆ। ਆਹ ਦੇਖੋ, ਆਹ ਕਲਰ ਆ ਗਿਆ। ਤੇ ਜਿਹੜੇ ਪਲਾਜੋ ਸੂਟ ਨੇ ਟੀ ਸ਼ਰਟਾਂ ਨਾਲ, ਉਹਨਾਂ ਦਾ ਪ੍ਰਾਈਜ਼ ਹੈ ਜੀ 250 ਤੇ ਇਕੱਲੇ ਪਲਾਜੋ ਦਾ ਰੇਟ ਹੈ ਜੀ 100। ਤੇ ਜਿਹੜੇ ਆਪਣੇ ਕੋਲ ਤਿੰਨ ਕੁ ਸੂਟ ਪਏ ਹੈ, ਇਹਨਾਂ ਦਾ ਰੇਟ ਜੀ ਆਪਾਂ 250-250 ਕਰਤਾ। ਬਹੁਤ ਵਧੀਆ ਕੱਪੜਾ ਹੈ। ਪਿਛਲੀ ਵਾਰ ਆਪਾਂ ਇਹ 350-300 ਚ ਵੇਚੇ ਸੀ ਤੇ ਹੁਣ ਆਪਾਂ ਚਲੋ ਇਹ ਤਿੰਨ ਕੁ ਸੂਟ ਰਹਿ ਗਏ ਪਿਛਲੀ ਵਾਰ ਵਾਲੇ, ਆਪਾਂ ਹੁਣੇ ਕੱਢ ਦੇਣੇ ਆ। ਤੜਕੇ ਆਪਾਂ ਇਹਦੇ ਨਾਲ ਦੇ ਦੋ ਸੂਟ ਦੇ ਤੇ ਚੁੰਨੀਆਂ ਨਾਲ ਲਾ ਕੇ ਲੈ ਕੇ ਗਏ ਆ ਉਹ। ਤੇ ਫਿੱਕੇ ਜਿਹੇ ਕਲਰ ਸੀ, ਬਹੁਤ ਸੋਹਣੇ। ਆਪਣੇ ਕੋਲੇ ਬਸ ਗਰਮੀ, ਪਿਛਲੀ ਗਰਮੀਆਂ ਲਈ ਇਹੀ ਸੂਟ ਰਹਿ ਗਏ, ਸਾਰੇ ਵਿਕ ਚੁੱਕੇ ਆ। ਤੇ ਸਿਆਲ ਵਾਲੇ ਵੀ ਆਪਾਂ ਜੀ ਕੱਢ ਤੇ ਕੱਲ੍ਹ ਆਪਣੇ ਕੋਲੇ ਪਏ ਸੀਗੇ, ਕੱਲ੍ਹ ਕੋਈ ਲੈ ਗਿਆ ਸ਼ਾਮ ਨੂੰ, ਉਹ ਵੀ ਲੈ ਗਏ ਸਿਆਲ ਵਾਲੇ। ਸਰਦੀ ਵਾਲੇ ਪਏ ਸੀ ਜਿਹੜੇ ਸੋਹਣੇ ਸੋਹਣੇ ਕਲਰ ਸੀ। ਉਹ ਭੈਣ ਕਹਿੰਦੀ ਵੀ ਸਾਨੂੰ ਤਾਂ ਇਹੋ ਜਿਹੇ ਸੋਹਣੇ ਕਲਰ ਮਿਲਦੇ ਨਹੀਂ, ਤੇ ਚਲੋ ਆਂਹਦੀ ਕਈ ਵਾਰੀ ਕੱਪੜਾ ਨਹੀਂ ਮਿਲਦਾ ਤੇ ਘਰੇ ਪਏ ਹੋਏ ਤਾਂ ਸਵਾ ਲਾਂਗੇ। ਬਸ ਥੋੜ੍ਹਾ ਜਿਹਾ ਰੇਟ ਘੱਟ ਕਰਕੇ ਆਪਾਂ ਉਹ ਵੀ ਦੇ ਤੇ ਉਹਨਾਂ ਨੂੰ, ਕੱਲ੍ਹ ਲੈ ਗਏ ਉਹ। ਤੇ ਹੁਣ ਆਪਣੇ ਕੋਲੇ ਕੱਪੜਾ ਸਾਰਾ ਪਿਛਲੀ ਵਾਰ ਵਾਲਾ ਵਿਕ ਚੁੱਕਿਆ। ਹੁਣ ਆਪਣੇ ਕੋਲੇ ਜੀ ਨਵੇਂ ਸਿਰੇ ਸੂਟ ਆ ਗਏ, ਸੂਤੀ ਸੂਟ ਬਹੁਤ ਸੋਹਣੇ ਸੋਹਣੇ। ਤੇ ਕੁਛ ਅੱਜ ਆਪਣੇ ਹੋਰ ਕੱਪੜਾ ਆਜੂ, ਅੱਜ ਆਪਾਂ ਮੰਗਵਾ ਲਿਆ ਤੇ ਫਿਰ ਉਸ ਕੱਪੜੇ ਦੀ ਕੱਲ੍ਹ ਨੂੰ ਆਪਾਂ ਵੀਡੀਓ ਪਾਵਾਂਗੇ। ਤੇ ਮੇਰੇ ਜ਼ਰੂਰ ਜੀ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਜੀ।